ਉਹ ਯਾਰ ਪਿੱਛੋਂ ਗਲਤੀ ਨਾਲ ਹਾਰਨ ਮਾਰਦਾ, ਦਾਰੂ ਪੀਤੀ ਹੈ ਸਾਰਿਆਂ ਨੇ। ਆ ਗੱਡੀ ਵਿੱਚ ਮਾਰੀ। ਇਹਨਾਂ ਨੂੰ ਕੌਣ ਮੁਲਾਜ਼ਮ ਬਣਾਉਂਦਾ ਇਹਨੂੰ ਦੇਖਦਾ ਕਿ ਮੈਂ SHO ਆ, ਸਾਡੇ ਨਾਲ ਮੁਲਜ਼ਮ ਆ, ਸਾਰਿਆਂ ਨੂੰ ਦੱਬ ਦੇਣਾ। ਆ ਦੇਖ ਆ ਸਾਰਿਆਂ ਨੇ ਦਾਰੂ ਪੀਤੀ ਹੋਈ ਆ। ਪਿੱਛੋਂ ਹਾਰਨ ਮਾਰਦੇ ਆਉਂਦੇ ਆ ਪਾਗਲਾਂ ਵਾਂਗ।
ਉਹਨੂੰ ਡਰਾਈਵਰ ਨੂੰ ਪੁੱਛੋ ਜੀ, ਉਹ ਤਾਂ ਕੈਦੀ ਲੈ ਕੇ ਆ ਰਹੇ ਜੇਲ੍ਹ ਛੱਡਣ। ਭਾਜੀ, ਕੋਈ ਦਾਰੂ ਵਾਲਿਆਂ ਨੂੰ ਵੀ ਰੱਬ ਨੂੰ ਜਾਣ ਦੋ ਮਹਾਰਾਜ, ਅਸੀਂ ਕਾਹਦੀ ਕਰਦੇ ਹਾਂਜੀ।
ਸਾਰਿਆਂ ਨੇ ਕੀਤੀ ਆ, ਉਹਨੇ ਵੀ ਕੀਤੀ ਹੋਈ ਆ ਯਾਰ, ਉਹ ਕੀਤੀ ਹੋਈ ਆ, ਉਹਦੇ ਕੱਢ ਕੇ ਜਾਂਦਾ।
ਕਮਾਲ ਦੀ ਗੱਲ ਵਾਜੀ ਓਏ, ਉਹ ਤਾਂ ਅੰਮ੍ਰਿਤਸਰ ਦੇ
ਹਾਂਜੀ ਭਾਜੀ,
ਉਹ ਰੁਕ ਜਾ ਲੈ, ਉਹ ਰੁਕ ਜਾ ਯਾਰ। ਉਹ ਲੈ ਗਿਆ ਕੱਢ ਕੇ। ਕਿਸੇ ਨੇ ਨਹੀਂ ਭਾਜੀ, ਪੇਸ਼ੀ ਤੋਂ ਆਏ ਜੀ, ਪੇਸ਼ੀ ਤੋਂ ਆਏ ਆ ਪੇਸ਼ੀ।
ਹਾਂਜੀ, ਨਹੀਂ ਸਰ, ਆਹ ਗੱਡੀ ਜਿਹੜੀ ਉਹ ਗੱਡੀ ਦੇ ਵਿੱਚ ਮਾਰਤੀ ਆ ਤੁਹਾਡੀ ਗੱਡੀ ਨੇ ਤੇ ਡਰਾਈਵਰ ਨੇ ਇਹਨਾਂ ਨੇ ਦਾਰੂ ਪੀਤੀ ਹੋਈ ਹੈ, ਇਹਨਾਂ ਦਾ ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ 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 ਜੀ, ਉਹਨਾਂ ਛਕਿਆ ਕਤਰਾ ਪਾਇਆ।
ਨਹੀਂ ਸਰ, ਇਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ ਨਹੀਂ ਨਹੀਂ, ਉਹ ਤੇ ਕੋਈ ਨਹੀਂ ਭਾਜੀ, ਉਹਨਾਂ ਨਾਲ ਬੰਦੇ ਨਾਲ ਛਕਿਆ, ਕਿਸੇ ਨੇ ਦਾਰੂ ਨਹੀਂ
ਨਹੀਂ ਸਰ, ਉਹਨੂੰ ਮੌਕੇ ਤੇ ਗੱਡੀ ਭਜਾ ਕੇ ਵੀ ਲੈ ਗਏ ਉਹ।
ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਜੀ, ਸਾਰਿਆਂ ਨੇ ਪੀਤੀ ਆ।
ਪੀਤੀ, ਮੁਲਾਜ਼ਾ ਕਰੋ। ਉਹ ਨਹੀਂ ਬਾਬਾ ਜੀ, ਉਹਨੇ ਕਤਰਾ ਪਾਇਆ।
ਉਹਨੂੰ ਬੁਲਾਓ ਦੁਬਾਰਾ, ਫੇਰ ਗੱਡੀ ਵਿੱਚ ਮਾਰ ਕੇ ਜਾ ਰਿਹਾ ਸੀ ਉਹ।
ਨਹੀਂ ਆ ਜਾ
ਨਹੀਂ, ਦੁਬਾਰਾ ਫੇਰ ਗੱਡੀ ਵੱਜ ਗਈ ਜੀ।
ਕਿੱਥੇ ਆ ਉਹ? ਬੁਲਾਓ ਉਹਨੂੰ ਇੱਥੇ।
ਪੇਸ਼ੀ ਭਾਜੀ ਨਾ, ਉਹ ਤੇ ਮੈਂ ਕਹਿ ਰਿਹਾ ਉਹਨੂੰ ਪੇਸ਼ੀ ਤੋਂ ਵਾਪਸ ਆਉਣਾ, ਬੱਸ ਲੈ ਕੇ ਭਾਜੀ।
ਇਹ ਸਾਰੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਆ, ਤੁਸੀਂ ਗੱਡੀਆਂ ਭੰਨੋਗੇ ਲੋਕਾਂ ਦੀਆਂ, ਕਿੱਥੇ ਜਾਣਗੇ ਕੋਈ? ਰਾਤ ਨੂੰ ਕਿਹੜੀ ਪੇਸ਼ੀ ਹੈ ਸਰ?
ਉਹ ਨਹੀਂ, ਹੁਣ ਤੇ ਕਚਹਿਰੀ ਲੈ ਕੇ ਜੇਲ੍ਹ ਤੇ ਛੱਡ ਗਏ।
ਫਿਰ ਉਹੀ ਕਹਿਣਾ, ਤੁਸੀਂ ਬਾਕੀ ਕੈਦੀਆਂ ਨੂੰ ਲੈ ਕੇ ਆਓ, ਜੇ ਅਸੀਂ ਵੀ ਕੋਈ ਗਲਤ ਕੰਮ ਕਰੀਏ ਫੇਰ ਦੱਸੋ।
ਨਹੀਂ ਨਹੀਂ ਨਹੀਂ, ਆਪਾਂ ਤੁਹਾਨੂੰ ਥੋੜ੍ਹਾ ਕਿਹਾ ਕੋਈ ਕਿਹਾ ਗਲਤ ਕੀਤਾ।
ਗਲਤ ਗੱਲ ਆ ਇਹ।
ਭਾਈ ਜੀ, ਮਾਮਲਾ ਕੀ ਹੋਇਆ ਦੱਸੋਗੇ?
ਉਲਟੋ ਧਮਕੀਆਂ ਦੇ ਰਿਹਾ, ਮੈਂ ਇਹ ਕਰ ਦੂੰ, ਮੈਂ ਇਹ ਕਰ ਦੂੰ।
ਭਾਈ ਜੀ, ਮਾਮਲਾ ਕੀ ਹੋਇਆ ਦੱਸੋਗੇ ਮਾੜਾ ਜਿਹਾ?
ਪਿੱਛੋਂ ਵੀਰੇ ਗਲਤੀ ਨਾਲ ਹਾਰਨ ਮਾਰਦਾ ਆ ਰਿਹਾ ਪਿੱਛੋਂ ਦੀ ਪੂਰੀ ਸਪੀਡ ਦੇ ਨਾਲ।
ਅੱਛਾ ਜੀ,
ਜਦੋਂ ਗੱਡੀ ਤੇ ਸਾਈਡ ਤੇ ਕੀਤੀ, ਵਿੱਚ ਲਿਆ ਕੇ ਮਾਰੀ ਆ ਕਿ ਸਾਡੇ ਕੋਲ ਕੈਦੀ ਆ, ਦਾਰੂ ਪੀਤੀ ਆ, ਭਜਾ ਕੇ ਲੈ ਗਿਆ ਗੱਡੀ।
ਅੱਛਾ ਜੀ।
ਆਹ ਗਲਤੀ ਹੈ ਬਾਰ-ਬਾਰ ਇਹ ਵਿੱਚ ਫੇਰ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਗੱਡੀ ਦਾਰੂ ਪੀ ਕੇ।
ਦੂਜੀ ਵਾਰ ਦੁਬਾਰਾ ਯਾਰ ਮਾਰਨ, ਫੇਰ ਦੁਬਾਰਾ ਵਿੱਚ ਮਾਰਨ ਲੱਗ ਗਿਆ। ਦੂਜੀ ਵਾਰ ਫੇਰ ਦੁਬਾਰਾ ਵਿੱਚ।
ਇਹਨਾਂ ਨੇ ਕੀ ਕਿਸੇ ਨੇ ਕਾਨੂੰਨ ਰੋਕਣਾ? ਉਹ ਦੇਖੋ ਦਾਰੂ ਪੀ ਕੇ ਉਹ ਭੱਜਿਆ ਜਾ ਰਿਹਾ, ਉਹ ਭੱਜ ਕੇ ਉਹ ਜਾਂਦੇ ਪਏ ਆ। ਆਪਣੇ ਕੰਮ ਤੋਂ ਆ ਰਿਹਾ ਇੱਧਰ, ਪਿੱਛੋਂ ਦੀ ਇੰਨੀ ਤੇਜ਼ ਹਾਰਨ ਮਾਰ ਕੇ ਲੈ ਕੇ ਆ ਰਿਹਾ।
ਨਹੀਂ, ਹੁਣ ਕੀ ਨੁਕਸਾਨ ਹੋਇਆ ਤੁਹਾਡਾ ਗੱਡੀ ਦੇ ਵਿੱਚ ਵੱਜੀ?
ਮੇਰੀ ਸਾਰੀ ਗੱਡੀ ਪਿੱਛੋਂ ਸਾਰੀ ਭੰਨਤੀ ਉਹਨਾਂ ਨੇ।
ਅੱਛਾ ਜੀ, ਤੇ ਹੁਣ ਜਦੋਂ ਤੁਸੀਂ ਵਿਰੋਧ ਕੀਤਾ ਵੀ ਆ ਤੁਸੀਂ ਗੱਡੀ ਮਾਰਤੀ ਆ।
ਹੁਣ ਉਹ ਭੱਜ ਕੇ ਗੱਡੀ ਲੈ ਕੇ ਇੱਕ ਪਿੱਛੇ ਪਿੱਛੇ ਤੁਹਾਡੇ ਸਾਹਮਣੇ ਹੁਣ ਭੱਜਿਆ, ਇੱਕ ਪਹਿਲਾਂ ਬੱਸ ਚਲਾ ਕੇ ਭੱਜ ਗਿਆ ਕਿ ਅਸੀਂ ਪੁਲਿਸ ਵਾਲੇ ਆ, ਅਸੀਂ ਐ ਕਰ ਦਾਂਗੇ, ਉਹ ਕਰ ਦਾਂਗੇ, ਧਮਕੀਆਂ ਦਿੰਦੇ ਆ ਉਲਟਾ।